ਹੋਣ ਲੱਗ ਜੂਗਾ।
ਹੈਂ, ਕਿਵੇਂ ਹੋ ਰਿਹਾ ਮਹਿਕ ਸਕੂਲ ਨੂੰ ਤਿਆਰ ਹੈ ਮਹਿਕ ਸਿੰਘ? ਠੰਡ ਬਹੁਤ ਆ ਵੀ। ਪਜਾਮੀਆਂ ਪਜੂਮੀਆਂ ਪਵਾਤੀਆਂ ਮਹਿਕ ਤੇ ਗਰਮ ਕਰਤਾ ਫੌਜੀ ਤਿਆਰ ਸਕੂਲ ਨੂੰ। ਮੈਂ ਫੌਜੀ ਕਰਤਾ ਤਿਆਰ ਸਕੂਲ ਨੂੰ।
ਪਾਣੀ ਪਾ।
ਬਹੁਤ ਠੰਡ ਆ ਵੀ। ਜੋਈ ਨੂੰ ਘੁਮਾਉਣ ਗਿਆ ਸੀ ਮੈਂ, ਬੜੀ ਠੰਡ ਆ ਮੇਰੇ ਰੱਬਾ, ਧੁੰਦ ਬੜੀ ਆ, ਦੀਂਹਦਾ ਨਹੀਂ ਕੁਛ ਵੀ।
ਲੈ ਪਹਿਲਾਂ ਜਰਾਬਾਂ ਪਾ। ਕਹਿ ਜੋ ਕਿ ਮੈਂ ਕਿਤੇ ਕਰਨ ਨੂੰ ਤੂੰ ਲੈ ਜੀ 9:30 ਵਜੇ ਤੇ ਨਿੱਪੂ ਤੇ ਸ਼ਿਮੂ ਨੂੰ ਮੈਂ ਛੱਡ ਆਉਂਗਾ। ਮੈਂ ਕੋਲ ਦਾ ਸਕੂਲ ਲੇਟ ਲੱਗਣਾ। ਅੱਡ ਅੱਡ ਦੀਆਂ ਨਾ ਜਰਾਬਾਂ ਨਾ ਤੇ ਹੋਰ ਕੀ।
ਪਾ ਦੋ, ਉਹਨਾਂ ਨੂੰ ਕੀ ਪਤਾ ਚੱਲਦਾ।
ਤੂੰ ਨਹੀਂ, ਹਾਂ, ਅੱਡ ਅੱਡ ਦੀਆਂ ਭੈੜੀਆਂ ਨਾ ਲੱਗਣਗੀਆਂ। ਤੜਕਾ ਵੀ ਲੈ ਕੇ ਦੇਖੋ। ਸ਼ਿਮੂ ਕੰਘਾ ਲਿਆਈ ਵਾਲ ਹੈ ਫਿਰ ਤਾਂ। ਲੈ ਫੜ ਰੁਮਾਲ, ਸਵੈਟਰ ਪਾ ਲਾ ਉੱਤੋਂ ਦੀ ਜਦੋਂ ਛੇਤੀ ਸਵੈਟਰ ਪਾ ਲਾ।
ਆ ਜਰਾਬਾਂ ਤਾਂ ਪਾ ਦੋ।
ਜਰਾਬਾਂ ਮੈਂ ਪਾਉਣੀਆਂ ਪਿਆ ਉਹਦੇ ਹੱਥਾਂ ਨਾਲ, ਤੇਰੇ ਨਾਲ ਤਾਂ ਨਹੀਂ ਪੈਣੀਆਂ।
ਜਰਾਬਾਂ ਤੇ ਜਰਾਬਾਂ ਹੈ।
ਉਹ ਮੈਂ ਕਿੰਨੇ ਕੱਪੜੇ ਪਾ ਗਏ, ਕਿੰਨੇ ਪਾਏ ਹੋਏ ਆ ਨਾ ਅੱਜ?
ਇੱਕ ਹੀ ਤਾਂ ਪਾਇਆ।
ਕਿਉਂ ਇੱਕ ਪਾਇਆ?
ਚੱਲ।
ਇੱਕ ਆਹ ਕੋਟੀ ਥੱਲੇ ਸ਼ਰਟ, ਦੋ ਇੱਕ ਹੋਰ ਕੋਟੀ।
ਆ ਜਾ, ਪੈਂਟ ਪਾ ਲਈ।
ਮੈਂ ਪੈਂਟ ਆਊਗੀ ਉੱਤੇ।
ਤਾਂ ਆਊਗੀ ਪੈਂਟ। ਲੈ ਤੂੰ ਠੰਡ ਨਹੀਂ ਲੱਗਦੀ ਮੋਟਰਸਾਈਕਲ ਤੇ, ਮੈਨੂੰ ਨਹੀਂ ਪਤਾ। ਪੈਂਟ ਪਾ ਲੈ।
ਪੱਕਾ?
ਹਾਂ।
ਗਰੰਟੀ ਲੱਗ ਗਈ ਸੋਹਣੀ ਜੀ।
ਅੱਜ ਤੈਨੂੰ ਬਸ ਤੇਰੀ ਇੰਦਰ ਸੁਰ ਸਾਥ ਤੈਨੂੰ ਮੈਂ ਅੱਜ ਪਸੰਦ ਦੀ ਪੈਂਟ ਲਿਆ ਕੇ ਦਊਂਗੀ ਤੇਰੇ ਡੈਡੀ ਨਾਲ ਜਾ ਕੇ 11 ਕੁ ਵਜੇ ਉਹਨੂੰ ਬੁਲਾ ਕਿਹਾ ਨਾ, ਉਹ ਬਦਲਿਆ ਆਊ। ਕਹਿੰਦਾ ਮੈਂ ਉਹ ਪੈਂਟ ਨਹੀਂ ਲੈਂਦਾ, ਅਸੀਂ ਜੇ ਪਹੁੰਚਿਆ ਵਾਲੀ ਜਵਾਕਾਂ ਵਾਲੀ ਪੈਂਟ। ਕਹਿੰਦਾ ਡੈਡੀ ਸਾਹਮਣੇ ਤਾਂ ਮੈਂ ਬੋਲਿਆ ਨਹੀਂ।
ਪਾਲਾ ਕੋਟ, ਠੰਡ ਬਹੁਤ ਆ। ਹਾਂ, ਬਹੁਤ ਧੁੰਦ ਆ ਵੀ ਬਾਹਰ।
ਮੌਕੇ ਤੇ ਅਗਲੇ ਦਿੰਦੇ ਨਹੀਂ ਨਾ ਅਗਲੇ ਕਾਹਨੂੰ।
ਤੇ ਮੈਂ ਨੂੰ ਛੱਡ ਕੇ ਆਉਣੇ ਆਪਾਂ ਸਕੂਲੇ, ਤੇ ਇੱਧਰ ਸੂਟ ਤੋਂ ਦੇਤਾ ਜਵਾਬ, ਵਿਆਹ ਆ ਗਏ ਨੇੜੇ ਤੇ ਹੁਣ ਇਹ ਝੁਰੀ ਜਾਂਦੀ ਆ। ਤੇ ਹਾਂਜੀ, ਆਪਾਂ ਛੱਡ ਕੇ ਆਉਣੇ ਮੈਂ ਘਰੇ ਸਕੂਲੇ।
ਹਜੇ ਬਥੇਰੇ ਦਿਨ, 15 ਦਿਨ ਪਏ ਆ ਕੋਈ ਨੀ।
ਹਾਂ, ਇਹਦੇ ਸੂਟਾਂ ਦਾ ਪਤਾ ਨਹੀਂ ਬਣਨਗੇ ਕਿ ਨਹੀਂ ਬਣਦੇ।
ਬਣ ਜਾਣਗੇ, ਮੈਨੂੰ ਤਾਂ ਕੋਈ ਨਹੀਂ ਸੂਟਾਂ ਦਾ, ਮੈਂ ਤਾਂ ਪੁਰਾਣੇ ਵੀ ਪਾ ਲੂੰਗੀ, ਮੈਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ।
ਹੈ। ਚਲੋ ਮੈਂ ਕਿਹਾ ਆਪਾਂ ਚੱਲ ਗਏ, ਟਾਈਮ ਹੋ ਗਿਆ।
ਔਰ ਮੈਂ
ਮੈਂ ਤਾਂ ਵਾਸ਼ਰੂਮ ਕਰਿਆ।
ਹਾਂ,
ਲੈ ਮੈਂ ਰੱਖ ਲੈਣੀ ਆ।
ਧੁੰਦ ਬਹੁਤ ਆ ਨਾ, ਸਾਰਾ ਮੌਸਮ ਭਿੱਜ ਗਿਆ, ਮੀਂਹ ਪਿਆ ਹੁੰਦਾ ਜਿਵੇਂ ਹੋਇਆ ਪਿਆ।
ਆ ਲੈ ਫੜ ਮੁੰਡੇ ਗਲਵਸ।
ਗਲਵਸ।
ਪੱਕਾ ਤੇ ਬਲੈਨ ਹੈ।
ਕੀ ਸੀ?
ਗਲਾਸ।
ਇੰਨਾ ਕੁਛ ਮੈਂ ਕਿਹੜਾ ਕਸ਼ਮੀਰ ਚੱਲਿਆ।
ਬਹੁਤ ਠੰਡ ਆ। ਧੁੰਦ ਵੇਖ। ਮਹਿਕ ਨੂੰ ਲੈਣ ਆਏ ਆਪਾਂ ਸਕੂਲੋਂ। ਅਜੇ ਛੁੱਟੀ ਮਿਲੀ ਨਹੀਂ, 5-7 ਮਿੰਟ ਪਏ ਆ, ਓਨੇ ਵੇਟ ਕਰਦੇ ਆ। ਉਹ ਆ ਗਏ ਮਹਿਕ ਤੇ ਕਰਨ। ਹਾਂ, ਜੋ ਜੋ। ਹਾਂ, ਨਾਮ ਆ ਮੈਂ ਸਕੂਲੋਂ ਇਹਨਾਂ ਨੂੰ ਲੈਣ ਆਇਆ ਤੁਹਾਨੂੰ ਮੈਂ। ਚਲੋ ਤੇ ਕਾਰ ਚ ਆਪਾਂ 10 ਮਿੰਟ ਜੇ ਤਾਈਂ ਵੈਨ ਨਹੀਂ ਆਉਂਦੀ ਨਿੱਪੂ ਹੋਰਾਂ ਦੀ। ਸਕੂਲੋਂ ਆ ਕੇ ਹੁਣ ਮੈਂ ਖਾ ਰਿਹਾ ਪਰੌਠਾ। ਹੈਂ? ਮਿਰਚਾਂ ਵਾਲਾ।
ਦੋਨੋਂ।
ਉਲਟਾ ਨਾ, ਆ ਉਲਟਾ ਦਾ ਕੀ ਰੱਖਿਆ ਸਾਰੀ।
ਜੋਈ ਨੇ ਵੀ ਖਾਣਾ ਪਰੌਠਾ? ਖਾਣਾ ਜੋਈ ਨੇ ਵੀ। ਚੱਕ ਲਾ। ਚਲ, ਆ ਚੱਕ ਲੈ ਮਟਰ। ਓਏ, ਚੱਕ ਗਈ, ਚੱਕ ਗਈ। ਖਾ ਜਾ, ਖਾ ਜਾ। ਚੱਕ। ਬੋਲੀ ਬੜੀ ਹੈ ਤਾਂ ਜੋਈ। ਕਦੇ ਰਸੋਈ ਕੰਨੀ ਝਾਕ ਪੈਂਦੀ, ਕਦੇ ਮੇਰੇ ਕੰਨੀ। ਜੋਈ ਸਾਡੀ ਵੀ ਮੈਨੂੰ ਲੈ ਕੇ ਆਉਣ ਜਾਊ ਬਾਹਰ ਘੁਮਾਉਣ। ਉਰੇ ਆ, ਉਰੇ। ਅੰਦਰ ਨਹੀਂ ਆਣਾ, ਇੱਧਰ ਆ। ਉਰੇ ਆ, ਉਰੇ।